8/2025 ਨੂੰ ਸਾਰੇ ਹਿੰਦੁਸਤਾਨ ਦੇ ਵਿੱਚ ਸੰਡੇ ਔਨ ਸਾਈਕਲ ਰੈਲੀ ਕੱਢੀ ਗਈ ਹੈ ਤੇ ਜਿਹੜੇ ਆਪਣੇ ਅੱਜ ਬਠਿੰਡਾ ਵਿੱਚ ਵੀ ਰਲ ਮਿਲ ਕੇ ਸਾਰੀ ਰੈਲੀ ਤੇ ਨਸ਼ਾ ਵਿਰੁੱਧ ਜਿਹੜਾ ਚੱਲ ਰਿਹਾ ਪੰਜਾਬ ਸਰਕਾਰ ਦਾ, ਤਾਂ ਕਿ ਲੋਕ ਸਾਈਕਲ ਵਾਲੇ ਪਾਸੇ ਜਾਂ ਗੇਮਾਂ ਵਾਲੇ ਪਾਸੇ ਚੱਲਣ ਤੇ ਨਸ਼ਿਆਂ ਤੋਂ ਦੂਰ ਰਹਿਣ।
ਕਿੰਨੇ ਲੋਕਾਂ ਨੇ ਭਾਗ ਲਿਆ ਸੀ ਇਹਦੇ ਵਿੱਚ?
ਤਕਰੀਬਨ ਅੱਜ 100 ਤੋਂ 150, 125 ਪਲੱਸ ਹੈਗਾ।
ਤੇ ਕਿੱਥੋਂ ਕਿੱਥੋਂ ਤੱਕ ਜੀ?
ਅੱਜ ਇੱਥੋਂ ਅਸੀਂ ਅਮਰੀਕ ਸਿੰਘ ਰੋਡ, ਮਾਨ ਪੰਪ, ਤਿੰਨ ਕੋਨੀ ਹੁੰਦੇ ਹੋਏ ਹਨੂੰਮਾਨ ਚੌਂਕ ਤੇ ਫਾਇਰ ਬ੍ਰਿਗੇਡ ਵਾਪਸ ਆਏ।
ਤੇ ਲੋਕਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ?
ਮੈਸੇਜ ਇਹ ਹੈ ਵੀ ਵੱਧ ਤੋਂ ਵੱਧ ਗੇਮਾਂ ਨਾਲ ਜੁੜਨ ਤੇ ਨਸ਼ਿਆਂ ਤੋਂ ਦੂਰ ਰਹਿਣ। ਅੱਜ 24/8 ਮਿਤੀ 24/8/25 ਨੂੰ ਸਾਰੇ ਹਿੰਦੁਸਤਾਨ ਦੇ ਵਿੱਚ ਸੰਡੇ ਔਨ ਸਾਈਕਲ ਰੈਲੀ ਕੱਢੀ ਗਈ ਹੈ ਤੇ ਆਪਣੇ ਬਠਿੰਡਾ ਵਿੱਚ ਵੀ ਇਸ ਤਹਿਤ ਰੈਲੀ ਕੱਢੀ ਗਈ ਹੈ, ਤਾਂ ਜੋ ਬੱਚੇ ਇੱਧਰ ਜੁੜਨ ਤੇ ਨਸ਼ਿਆਂ ਤੋਂ ਦੂਰ ਰਹਿਣ।
ਇਹਦਾ ਮੇਨ ਮਕਸਦ ਕੀ ਹੈ ਜੀ?
ਮੇਨ ਮਕਸਦ ਇਹ ਹੈ ਬੱਚਿਆਂ ਨੂੰ ਜੋੜਨਾ, ਸਾਈਕਲ ਤੋਂ ਵੱਧ ਤੋਂ ਵੱਧ ਇੱਧਰ ਖੇਡਾਂ ਵਾਲੇ ਪਾਸੇ ਆਉਣ ਤੇ ਆਪਦਾ ਸਰੀਰ ਨਸ਼ਾ ਦੂਰ ਰਹਿਣ।
ਕਿੰਨੇ ਲੋਕਾਂ ਨੇ ਭਾਗ ਲਿਆ ਸੀ ਇਹਦੇ ਵਿੱਚ?
ਅੱਜ ਕਰੀਬ 150 ਦੇ ਕਰੀਬ ਅੱਜ ਹੈਗੇ ਨੇ ਆਪਣੇ ਕੋਲ ਸਾਈਕਲਿਸਟ।
ਕਿੱਥੋਂ ਕਿੱਥੋਂ ਦੀ ਗੁਜ਼ਰਦੀ ਗਈ ਹੈ?
ਇਹ ਅੱਜ ਆਪਾਂ ਅਮਰੀਕ ਸਿੰਘ ਰੋਡ ਹੁੰਦੇ ਹੋਏ ਤਿੰਨ ਕੋਨੀ, ਤਿੰਨ ਕੋਨੀ ਹਨੂੰਮਾਨ ਚੌਂਕ ਤੇ ਵਾਪਸ ਫਾਇਰ ਬ੍ਰਿਗੇਡ ਪਹੁੰਚੇ ਹਾਂ।
ਇਹਦੇ ਨਾਲ ਕਾਫੀ ਸਿਹਤ ਮਿਲਦੀ ਹੈ। ਜੇ ਆਪਾਂ ਬਾਈਕ ਤੇ ਦੋ ਪਹੀਆ ਵਾਹਨ ਤੇ ਚਲਾਵਾਂਗੇ ਨਾ, ਮੋਟਰਸਾਈਕਲ ਤੇ, ਉਹ ਨਹੀਂ ਗੱਲ ਬਣਦੀ। ਇਹਦੇ ਨਾਲ ਸਭ ਤੋਂ ਪਹਿਲਾਂ ਤਾਂ ਸਿਹਤ ਦੀ ਸਿਹਤ ਆ, ਇਹ ਸਿਹਤ ਦਾ ਤਾਂ ਮੈਂ ਪਹਿਲਾਂ ਬੇਨਤੀ ਕਰ ਚੁੱਕਿਆ, ਇੱਕ ਬੰਦਾ ਬਿਮਾਰ ਪਿਆ ਸੀ, ਉਹਦੇ ਕੋਲ ਕਰੋੜ ਰੁਪਇਆ ਸੀ। ਉਹ ਆ ਕੇ ਕਹਿੰਦਾ ਯਾਰ, ਕਹਿੰਦਾ ਕਿ ਤੇਰੇ ਕੋਲ ਤਾਂ ਕਰੋੜ ਰੁਪਇਆ ਮੁੰਡੇ ਦੇ ਦੇ, ਉਹ ਕਹਿੰਦਾ ਤੂੰ ਚੱਕ ਲੈ, ਮੈਨੂੰ ਖਾ ਉਹ ਸਾਈਕਲ ਖਾ। ਠੀਕ ਹੈ ਜੀ, ਬਹੁਤ ਵਧੀਆ। ਤੁਸੀਂ ਮੈਂ ਦੇਖ ਰਿਹਾ ਵੀ ਜੰਗ ਚੱਲਦੇ ਹੋ, ਔਰ ਤਾਂ ਕਾਫੀ ਵੱਡੇ ਹੋ ਤੇ ਬਹੁਤ ਸੋਹਣਾ ਲੱਗਦਾ ਵੀ ਵਧੀਆ ਤੇ ਜੇ ਬੰਦੇ ਦਾ ਪੇਟ।
ਹੂੰ।
ਨਹੀਂ, ਉਹ ਤਾਂ ਠੀਕ ਹੈ। ਇੱਥੋਂ ਹੋਰ ਤਾਂ ਨਹੀਂ ਕੋਈ ਸਪੀਚ? ਨਾ, ਹੋਰ ਕੁਛ ਨਹੀਂ, ਸਪੀਚ ਕੁਛ ਨਹੀਂ। ਬਸ ਐਸਪੀਪੀ ਝੰਡੀ ਦੇ ਦੇਣੀ ਜੀ। ਝੰਡੀ ਆਪਾਂ ਰਜੀਤ ਸਿੰਘ ਰੋਡ ਹੁੰਦੇ ਹੋਏ ਤੇ ਮਾਪਣਾ ਤੋਂ ਮਾਤਾ ਇੱਥੇ ਆਉਣਾ, ਫਿਰ ਆਹੀ ਵਾਪਸ ਜਾਣਾ, ਠੀਕ ਹੈ।
ਆ ਜਾਓ ਜੀ, ਆ ਜਾਓ, ਆ ਜਾਓ। Hello, stop.
ਕਰ ਦੋ ਝੰਡੀ, ਝੰਡੀ ਕਰੋ। Done sir, done sir.